PSTET ਪਾਸ Union ਵੱਲੋਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਗਿਆ। Union ਵੱਲੋਂ ਆਖਿਆ ਗਿਆ ਹੈ ਕਿ ਇਹ ਸਰਕਾਰ ਵੱਲੋਂ ਅਜੇ ਤੱਕ ਕੋਈ ਵੀ Test ਨਹੀਂ ਲਿਆ ਗਿਆ। ਆਪਣੇ Test ਦੀ Notification ਜਾਰੀ ਕਰਵਾਉਣ ਲਈ ਸਾਨੂੰ ਸੜਕਾਂ ਉੱਤੇ ਉਤਰਨਾ ਪੈਂਦਾ ਹੈ, ਜੋ ਕਿ ਸਾਡਾ ਹੱਕ ਬਣਦਾ ਹੈ, ਪਰ ਇਹ ਸਰਕਾਰ ਨੇ ਬਹੁਤ ਵਾਅਦੇ ਕੀਤੇ ਸੀ, ਜੋ ਵਾਅਦੇ ਗੱਲਾਂ ਵਿੱਚ ਹੀ ਰਹਿ ਗਏ ਹਨ। ਅੱਜ ਸਾਨੂੰ ਟੀਚਰ ਡੇ ਉੱਤੇ ਵੀ ਨਮੋਸ਼ੀ ਭਰੀ ਹਾਲਤ ਵਿੱਚ ਰਹਿਣਾ ਪੈ ਰਿਹਾ ਹੈ। ਇਹ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਇਸ ਕਰਕੇ ਸਾਨੂੰ ਅੱਜ ਇਹ ਰੋਸ ਪ੍ਰਦਰਸ਼ਨ ਕਰਨਾ ਪਿਆ।
ਨਾਮ ਆ ਜੀ ਆਪਣਾ?
ਸੁਧੀਰ ਕੁਮਾਰ ਹੈ ਜੀ।
ਕੀ ਕਾਰਨ ਆ ਜੋ ਮੁੱਖ ਮੰਤਰੀ ਦੀ ਕੋਠੀ ਅੱਗੇ?
ਮੁੱਖ ਮੰਤਰੀ ਦੀ ਕੋਠੀ ਦੇ ਅੱਗੇ ਆਏ ਜੀ, ਅਸੀਂ PSTET ਦੇ Notification ਬਾਰੇ ਆਏ ਹਾਂ ਜੀ। ਤੇ Notification ਬਾਰੇ ਅਸੀਂ ਬਹੁਤ ਵਾਰ ਗੱਲਬਾਤ ਵੀ ਕੀਤੀ ਹੈ। ਸਿੱਖਿਆ ਮੰਤਰੀ ਨੇ ਸਾਨੂੰ ਟਾਈਮ ਦਿੱਤਾ, ਮੀਟਿੰਗ ਵੀ ਕੀਤੀ ਹੈ, ਲੇਕਿਨ ਕੋਈ ਉਹਦਾ ਸੋਲੂਸ਼ਨ ਨਿਕਲ ਨਹੀਂ ਰਿਹਾ ਜੀ। ਬਹੁਤ ਟਾਈਮ ਹੋ ਗਿਆ, ਘੱਟੋ ਘੱਟ ਤੁਸੀਂ ਮੰਨ ਲਓ 2 ਸਾਲ ਹੋ ਗਏ, 2 ਸਾਲ ਤੋਂ ਕੋਈ Notification ਆ ਨਹੀਂ ਰਿਹਾ। ਤੇ ਪਹਿਲਾਂ ਇੱਕ ਵਾਰ ਪੇਪਰ ਦੀ ਤਾਰੀਖ ਵੀ ਜਾਰੀ ਕਰਤੀ ਸੀਗੀ, 26 ਮਈ ਨੂੰ ਪੇਪਰ ਹੋਣਾ ਹੈ, ਲੇਕਿਨ ਹਜੇ ਤੱਕ ਉਹਦਾ ਕੋਈ ਹੈ ਨਹੀਂ। ਰੋਜ਼ਾਨਾ ਗੋਲੀ ਦੇਣ ਦਾ ਕੰਮ ਹੈ ਜੀ, ਹੋ ਰਿਹਾ ਕੰਮ ਨਹੀਂ ਕੋਈ। ਤੇ ਸਿੱਖਿਆ ਮੰਤਰੀ ਨਾਲ ਜਦੋਂ ਸਾਡੀ ਮੀਟਿੰਗ ਹੋਈ ਹੈ ਤਾਂ ਸਿੱਖਿਆ ਮੰਤਰੀ ਦਾ ਜਿਹੜਾ ਰਵੱਈਆ, ਆਪਾਂ ਗੱਲ ਕਰਾਂ ਆਪਾਂ ਹਰਜੋਤ ਬੈਂਸ ਜੀ ਦਾ, ਤਾਂ ਉਹ ਆਪਾਂ ਨੂੰ ਬਾਹਰ ਕੁਝ ਹੋਰ ਦਿਖਦੇ ਆ, ਅੰਦਰ ਜਦੋਂ ਬੈਠੇ ਹੁੰਦੇ ਕੁਝ ਹੋਰ ਦਿਖਦੇ ਆ। ਤੇ ਅਸੀਂ ਪੂਰੇ ਸਾਰੇ ਜਿੰਨੇ ਵੀ Punjab ਦੇ ਸਾਰੇ ਡਿਸਟ੍ਰਿਕਟ ਤੋਂ ਬੱਚੇ ਇਕੱਠੇ ਹੋ ਕੇ ਆਏ ਹੋਏ ਜੀ, ਤੇ ਅੱਜ ਸਾਡਾ ਟਾਰਗੇਟ ਇੱਕੋ ਹੀ ਹੈ ਜੀ, Notification ਲੈ ਕੇ ਜਾਵਾਂਗੇ ਜੀ।
ਜੇ ਐਸਐਸਸੀ ਵਰਗੇ
ਤੇ ਜਿੰਨੇ ਵੀ ਸਾਡੇ ਨਾਲ ਆਏ ਹੋਏ, ਉਹਨਾਂ ਇੱਕੋ ਹੀ ਗੱਲ ਹੈ ਜੀ। ਦੇਖੋ, ਪਹਿਲਾ ਗੱਲ ਹੈ ਨਾ, ਜਦੋਂ PSTET ਦਾ Notification ਆਊਗਾ ਨਾ, ਸਰਕਾਰ ਕੋਲ ਆ ਨਹੀਂ ਕਿ ਸਰਕਾਰ ਨੇ ਕੋਈ ਵੈਕੈਂਸੀ ਦੇਣੀ ਸਾਨੂੰ, ਕੋਈ ਵੈਕੈਂਸੀ ਨਹੀਂ ਦੇਣੀ। PSTET ਦਾ Notification ਆਉਣ ਦਾ ਮਤਲਬ ਹੈ ਬੱਚੇ ਨੂੰ ਇਹ ਕਿੰਨਾ ਕਨਫਰਮ ਹੋ ਜਾਊਗਾ ਕਿ ਅਸੀਂ ਅੱਗੇ ਪੇਪਰ ਵਾਸਤੇ ਐਲੀਜੀਬਲ ਹੈ। ਉਹ ਪੇਪਰ ਵੀ ਨਹੀਂ ਲੈ ਰਹੇ। ਤੇ ਤੁਸੀਂ ਜਦੋਂ ਅਸੀਂ ਗਏ ਸੀ ਉੱਥੇ, ਜਦੋਂ ਮੀਟਿੰਗ ਹੋਈ ਸੀ ਸਿੱਖਿਆ ਮੰਤਰੀ ਨਾਲ, ਘੱਟੋ ਘੱਟ 50 Union ਹੈ। ਤਾਂ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਸਾਰੀ ਬਾਤਾਂ ਦੀ ਇੱਕੋ ਹੀ ਗੱਲ ਹੈ ਕਿ Punjab ਤੇ ਪਿਛਲੇ ਜਿੰਨੇ ਵੀ 2-3 ਸਾਲ ਹੋ ਗਏ, ਸਰਕਾਰ ਨੇ ਸਿੱਖਿਆ ਮੰਤਰੀ, ਅਗਰ ਗੱਲ ਕਰਾਂ ਆਪਾਂ ਸਿੱਖਿਆ ਖੇਤਰ ਦੀ, ਤਾਂ ਇੱਕ ਵੀ ਕੰਮ ਨਹੀਂ ਕੀਤਾ ਤੇ ਸਾਰਾ ਡੋਲੂ ਮਾਂਜ ਕੇ ਛੱਡਤਾ Punjab ਦਾ।
ਕਿੰਨੀ ਗਿਣਤੀ ਹੈ Punjab 'ਚ ਤੁਹਾਡੀ ਤੇ ਕੀ ਮੰਗ ਕਰ ਰਹੇ ਆਪਾਂ?
ਸਾਡੀ ਮੰਗ ਆਹੀ ਹੈ ਕਿ ਪਹਿਲਾਂ ਤਾਂ ਸਾਨੂੰ ਅੱਜ ਦੀ ਤਾਰੀਖ ਤੇ ਤੁਸੀਂ ਦੇਖੋ, ਅੱਜ 5 ਸਤੰਬਰ ਆਪਾਂ ਮਨਾ ਰਹੇ ਟੀਚਰ ਡੇ, ਜਿਹੜੇ ਭਵਿੱਖ ਦੇ ਟੀਚਰ ਉਹ ਤੁਹਾਡੇ ਸਾਹਮਣੇ ਦੇਖੋ ਇੱਥੇ ਬੈਠੇ ਹੋਏ ਆ। ਤੇ ਸਾਡੀ ਮੰਗ ਆ ਹੈ ਕਿ ਪਹਿਲਾਂ ਤੁਸੀਂ PSTET ਦਾ Notification ਜਾਰੀ ਕਰੋ ਤੇ Notification ਦੇ ਨਾਲ ਤੁਸੀਂ ਆ ਵੀ ਕਰੋ ਕਿ ਅਸੀਂ ਪੇਪਰ ਕਦੋਂ ਲੈਣਾ ਹੈ। ਸਾਡੀ ਇੱਕ ਤਾਂ ਮੰਗ ਹੈ। ਦੂਜੀ ਮੰਗ ਆ ਸਾਡੀ ਕਿ ਤੁਸੀਂ ਸਭ ਤੋਂ ਪਹਿਲਾਂ ਆ ਡਿਸਾਈਡ ਕਰੋ ਕਿ ਤੁਸੀਂ ਜਿਹੜਾ ਪੇਪਰ ਦਾ ਜਿਹੜਾ ਹੈ ਸਿਲੇਬਸ ਉਹ ਚੇਂਜ ਨਹੀਂ ਕਰਨਾ, ਜਿਹੜਾ ਪਹਿਲਾ ਪੈਟਰਨ ਸਿਲੇਬਸ ਚੱਲਦਾ ਹੈ ਉਹ ਸਿਲੇਬਸ ਦੇ ਅਕੋਰਡਿੰਗ ਤੁਸੀਂ ਕੰਮ ਕਰਨਾ। ਸਾਡੀ ਆਹੀ ਮੰਗ ਹੈ ਤੇ ਇਹਦੇ ਵਾਸਤੇ ਅਸੀਂ ਅੱਜ ਸੀਐਮ ਆਵਾਸ ਦੇ ਕੋਲ ਆਏ ਹੋਏ ਸਾਰੇ ਜਿੰਨੇ ਵੀ ਹੈ, ਤੇ ਅਸੀਂ ਤਾਂ ਹੀ ਉਠਾਂਗੇ ਜਦੋਂ ਤੱਕ ਉਹਨਾਂ ਨੇ ਫਾਈਨਲ Notification ਸਾਡੀ ਜਾਰੀ ਕਰਤਾ।
ਕੀ ਨਾਮ ਹੈ ਜੀ ਆਪਣਾ?
ਅਨਮੋਲ ਅਰੋੜਾ ਜੀ।
ਕਿਹੜੀ ਜਗ੍ਹਾ ਤੋਂ?
ਬਠਿੰਡੇ ਤੋਂ ਭਾਜੀ।
ਕਿਹੜੀ Union ਨਾਲ?
ਭਾਜੀ, PSTET Union ਹੈ, Punjab ਦੀ ਬੇਰੋਜ਼ਗਾਰ Union ਤਾਂ ਮੈਂ ਬਾਅਦ ਵਿੱਚ ਕਵਾਂਗਾ, ਪਹਿਲਾਂ PSTET ਤੋਂ ਬਿਨਾਂ ਵਾਲੀ Union ਹੈ, ਜਿਸ ਦਾ PSTET ਹਾਲੇ ਤੱਕ ਬਾਕੀ ਹੈ। ਪਿਛਲੇ 1.5 ਸਾਲ ਤੋਂ ਅਸੀਂ ਲਾਰੇ ਲੱਪਿਆਂ ਦੇ ਸ਼ਿਕਾਰ ਹੈਗੇ ਹਾਂ ਤੇ 9 ਅਗਸਤ ਵਾਲੀ ਮੀਟਿੰਗ ਵਿੱਚ ਵੀ ਜੋ ਲਾਰੇ ਹੋਏ ਸੀ, ਅੱਜ ਅਧਿਆਪਕ ਦਿਵਸ ਨੂੰ, ਜਿਸ ਨੂੰ ਅਸੀਂ ਇੱਕ ਕਾਲੇ ਦਿਨ ਦੇ ਰੂਪ ਵਿੱਚ ਮਨਾਉਣ ਆਏ ਹਾਂ ਮਜਬੂਰੀ ਦੇ ਵਿੱਚ, ਤਾਂ ਅਸੀਂ ਮਜਬੂਰ ਹਾਂ ਕਿ ਸਿੱਖਿਆ ਮੰਤਰੀ ਸਾਹਿਬ ਦੀਆਂ ਉਹਨਾਂ ਲਾਰੇਬਾਜ਼ੀਆਂ ਦੇ ਕਰਕੇ ਅੱਜ ਜਿਹੜਾ ਹੈਗਾ ਇੱਥੇ Sangrur ਦੇ ਵਿੱਚ ਇਸ ਧਰਤੀ ਦੇ ਤੇ ਪਹੁੰਚ ਕੇ ਸਾਨੂੰ ਇੱਥੇ ਇਹ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਕਰਨਾ ਪੈ ਰਿਹਾ ਜੀ।
ਕੀ ਲੱਗਦਾ, ਕੀ ਕੀ ਮੰਗਾਂ ਨੂੰ ਲੈ ਕੇ?
ਸਰ, ਇੱਕ ਸਿੱਧੀ ਜੀ ਗੱਲ ਹੈ, ਤੁਸੀਂ ਟੀਚਿੰਗ ਵਿਭਾਗ ਦੀ ਇੱਕ ਵੈਬਸਾਈਟ ਹੈ ਸਰ Punjab ਦੇ ਵਿੱਚ, educationrecruitmentboard.com। ਅਗਰ ਉਹ ਵੈਬਸਾਈਟ ਤੁਸੀਂ ਖੋਲ ਕੇ ਦੇਖਦੇ ਹੋ, ਅਧਿਆਪਕ ਦੀਆਂ ਵੈਕੈਂਸੀ ਦੇ ਵਿੱਚੋਂ ਪਿਛਲੇ 2.5 ਸਾਲ ਦੇ ਵਿੱਚ ਸਿਰਫ ਇੱਕ ਵੈਕੈਂਸੀ ਆਈ ਹੈ। ਉਹ ਵੈਕੈਂਸੀ ਵੀ ਇਸ ਸਰਕਾਰ ਦੀ ਨਹੀਂ ਸੀ। ਉਸ ਵੈਕੈਂਸੀ ਨੂੰ ਵੀ ਅਗਰ ਮੈਂ ਤੁਹਾਨੂੰ ਯਾਦ ਦਿਲਾਵਾਂ, ਪਿਛਲੀ ਸਰਕਾਰ ਦੀ ਸੀਗੀ। ਉਸ ਵੈਕੈਂਸੀ ਦਾ ਨਾਮ ETT 5994 ਹੈ, ਅੱਜ ਤੱਕ ਰੁੱਲ ਰਹੀ ਹੈ ਸਰ। 2022 ਦੀ ਉਹ ਵੈਕੈਂਸੀ ਸੀਗੀ ਜਿਹੜੀ ਕਿ ਨਿਕਾਲ ਦਿੱਤੀ ਗਈ ਸੀਗੀ ਐਂਡ ਅੱਜ ਤੱਕ ਉਹ ਰੁੱਲ ਰਹੀ ਹੈ। ਤੁਹਾਨੂੰ ਪਤਾ ਹੋਵੇਗਾ, ਪਿਛਲੇ ਦਿਨਾਂ ਵਿੱਚ ਉਹਨਾਂ ਨੇ ਵੀ Protest ਲਗਾ ਲਗਾ ਕੇ ਆਪਣੀ ਇੱਕ ਲਿਸਟ ਜਾਰੀ ਕਰਵਾਈ ਹੈ, ਹਾਲੇ ਤੱਕ ਜੁਆਇਨਿੰਗ ਉਹਨਾਂ ਦੀ ਵੀ ਨਹੀਂ ਹੋਈ ਹੈ। ਤਾਂ ਉਹ ਵੀ ਸਾਰੇ ਦੇ ਸਾਰੇ ਟੀਚਰ ਜਿਹੜੇ ਲੱਗਣ ਜਾ ਰਹੇ ਆ, ਤਾਂ ਉਹਨਾਂ ਦਾ ਫਿਊਚਰ ਬਹੁਤ ਜ਼ਿਆਦਾ ਜਿਹੜਾ ਹੈਗਾ ਖਤਰੇ ਵਿੱਚ ਹੈ ਸਰ। ਇਸ ਟਾਈਮ ਤੇ Punjab ਸਰਕਾਰ ਦੇ ਕੋਲ ਜਿਹੜਾ ਹੈ ਨੁਮਾਇੰਦਗੀ ਜੋ ਉਹਨਾਂ ਦੇ ਨੁਮਾਇੰਦੇ ਕਰ ਰਹੇ ਆ, ਬਹੁਤ ਖਤਰੇ ਵਿੱਚ ਹੈ ਸਰ।
ਕੀ ਲੱਗਦਾ, ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਰੋਸ ਪ੍ਰਦਰਸ਼ਨ ਕਰਦੇ ਹੋ, ਕਦੋਂ ਤੱਕ ਇਹ ਜਾਰੀ ਰਹੇਗਾ ਜਾਂ ਕਿਸ ਤਰ੍ਹਾਂ ਦਾ ਤੁਹਾਡਾ Protest ਰਹੇਗਾ?
ਸਰ, ਇੱਕ ਛੋਟੀ ਜੀ ਗੱਲ ਬੋਲਣਾ ਚਾਹਾਂਗੇ। ਇਸ ਟਾਈਮ ਮੌਨਸੂਨ ਸੈਸ਼ਨ ਚੱਲ ਰਿਹਾ ਸਰ। ਅਸੀਂ ਇੱਕ ਛੋਟੀ ਤੋਂ ਛੋਟੀ ਉਮੀਦ ਇਹ ਕਰਦੇ ਹਾਂ ਕਿ ਘੱਟੋ ਘੱਟ ਉੱਥੇ ਮੌਨਸੂਨ ਸੈਸ਼ਨ ਵਿੱਚ ਇੱਕ ਵਾਰੀ ਟੈਟ ਦੇ ਮਾਮਲੇ ਵਿੱਚ ਗੱਲ ਤਾਂ ਕਰ ਲਓ ਜੀ। PSTET ਦੇ ਮਾਮਲੇ ਦੇ ਵਿੱਚ ਗੱਲ ਕਰਨ ਤੋਂ ਵੀ ਹਿਚਕਿਚਾ ਰਹੇ ਆ, ਭੱਜ ਰਹੇ ਆ, ਦੌੜ ਰਹੇ ਆ। ਪਤਾ ਨਹੀਂ ਉਹਨਾਂ ਨੂੰ ਕਿਉਂ ਡਰ ਲੱਗ ਰਿਹਾ। ਸਰ, 26 ਮਈ ਦਾ ਇੱਕ ਲਾਰਾ ਸੀਗਾ ਐਂਡ ਉਹਨੂੰ ਵੀ ਟੈਂਟੇਟਿਵ ਕਿਹਾ ਗਿਆ ਸੀ। ਅੱਜ ਵੀ ਸਰ ਹਾਲੇ ਤੱਕ ਉਸ ਤੋਂ ਭੱਜਦੇ ਨਜ਼ਰ ਆ ਰਹੇ ਆ ਜੀ।
ਕਿਸ ਤਰ੍ਹਾਂ ਦਾ Protest ਰਹੇਗਾ?
ਸਰ, ਇਹ Protest ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਕੈਂਡੀਡੇਟਸ ਇੱਥੇ ਅੱਜ ਵੀ ਬੈਠੇ ਹੋਏ ਆ। ਪ੍ਰਸ਼ਾਸਨ ਹਾਲਾਂਕਿ ਜਿਹੜਾ ਹੈਗਾ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਹੈ, ਕੁਝ ਜਿਹੜਾ ਹੈਗਾ ਕੈਂਡੀਡੇਟਸ ਵੀ ਬਹੁਤ ਅੱਕ ਚੁੱਕੇ ਆ ਸਰ, ਉਹ ਆਪਦੇ ਰਾਈਟਸ ਲਈ ਅੱਗੇ ਆਉਣਾ ਚਾਹ ਰਹੇ ਆ।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਸੀਗੀ, ਆਪਾਂ ਅੱਜ ਸਿਰਫ ਇੱਕੋ ਮੁੱਦੇ ਤੇ ਗੱਲ ਖਤਮ ਕਰਨੀ ਹੈ, Notification ਲੈ ਕੇ ਜਾਣਾ, ਕਿਉਂਕਿ ਉਹਦੇ ਤੋਂ ਬਗੈਰ ਆਪਣਾ ਕੋਈ ਚਾਰਾ ਨਹੀਂ।
ਸੋ ਤੁਸੀਂ ਵੀ ਉਹਨਾਂ ਨੂੰ ਦੇਖ ਚੁੱਕੇ ਹੋ, ਤਾਂ ਉਹ ਆਪਦੇ ਪੱਖਾਂ ਲਈ ਆ ਰਹੇ ਆ ਐਂਡ ਉਹ ਸਿਰਫ ਇੱਕ ਹੀ ਜਾਰੀ, ਹੁਣ ਤੁਸੀਂ ਪਿੱਛੋਂ ਵੀ ਆਵਾਜ਼ ਸੁਣ ਰਹੇ ਹੋ, Notification ਚਾਹੀਦਾ।
ਜੇ ਆਪਾਂ ਮੀਟਿੰਗ ਲੈਣੀ ਹੁੰਦੀ ਤਾਂ ਆਪਾਂ ਜ਼ਰੂਰੀ ਰੁਝੇਵਿਆਂ ਦੇ ਵਿੱਚ ਘਰੋਂ ਇੰਨੇ ਜ਼ਰੂਰੀ ਕੰਮ ਛੱਡ ਕੇ ਇੱਥੇ 300 ਕਿਲੋਮੀਟਰ ਤੇ ਨਾ ਆਉਂਦੇ।
ਉਹ ਸਿਰਫ Notification ਚਾਹੁੰਦੇ ਆ, ਇਸ ਤੋਂ ਬਿਨਾਂ ਕੁਝ ਨਹੀਂ ਆ ਸਰ। ਇਹ ਸ਼ਾਂਤਮਈ ਤਰੀਕੇ ਨਾਲ ਆਪਣੇ ਘਰੇ ਪਹੁੰਚ ਜਾਣਗੇ ਐਂਡ ਇਹ ਆਪਦੇ ਪੇਪਰ ਦੀ ਤਿਆਰੀ ਕਰਨਗੇ। ਕਿਉਂ ਜਿਹੜਾ ਅਧਿਆਪਕ ਨਿਗਰਾਨੀ ਕਰਨ ਦੇ ਤੌਰ ਤੇ ਜਾਣਿਆ ਜਾਂਦਾ ਹੈ, ਅਧਿਆਪਕ ਦੇਸ਼ ਦੇ ਨਿਰਮਾਤਾ ਦੇ ਤੌਰ ਤੇ ਜਾਣਿਆ ਜਾਂਦਾ ਹੈ ਤੇ ਅਧਿਆਪਕ ਸੜਕਾਂ ਦੇ ਜਿਹੜਾ ਹੈਗਾ ਪ੍ਰਦਰਸ਼ਕ ਦੇ ਤੌਰ ਤੇ ਤਾਂ ਨਹੀਂ ਜਾਣਿਆ ਜਾਣਾ ਚਾਹੀਦਾ ਸੀਗਾ ਸਰ, ਜਿਹੜਾ ਅੱਜ ਜਾਣਿਆ ਜਾਣਾ ਸ਼ੁਰੂ ਹੋ ਗਿਆ।
ਪਹਿਲੀ ਗੱਲ ਤਾਂ ਉੱਥੇ ਮਿਲਣੀ ਸੀਗੀ। ਸੋ ਇੱਥੇ ਹਾਲੇ ਤੱਕ ਵੀ ਡਿਊਟੀ ਮੈਜਿਸਟਰੇਟ ਵੱਲੋਂ ਕੋਈ ਕਿਸੇ ਤਰੀਕੇ ਦਾ ਪ੍ਰਸ਼ਾਸਨ ਜਾਂ ਕੋਈ ਸਾਨੂੰ ਕਿਸੇ ਤਰੀਕੇ ਦਾ ਕੋਈ ਆਸ਼ਵਾਸਨ ਨਹੀਂ ਦਿੱਤਾ ਗਿਆ। ਸੋ ਆਪਾਂ